4 ਮਹੀਨਿਆਂ ਤੋਂ ਜੀ ਇਕੱਲਾ ਇਕੱਲਾ ਰਹਿੰਦਾ ਸੀ ਜੀ, ਕਿਸੇ ਨੂੰ ਬੁਲਾਉਂਦਾ ਨਹੀਂ ਸੀ ਜੀ।
ਜੀ।
ਔਰ ਡਿਪਰੈਸ਼ਨ 'ਚ ਰਹਿੰਦਾ ਸੀ।
ਬ੍ਰਦਰ ਦੀ ਡੈਥ ਹੋਈ ਹੈ, ਕੀ ਕਾਰਨ ਸੀ ਔਰ ਕਿੱਥੇ ਡੈਥ ਹੋਈ, ਕੀ ਕਾਰਨ ਸੀ?
ਬਾਈ, 3-4 ਮਹੀਨਿਆਂ ਤੋਂ ਜੀ ਇਕੱਲਾ ਇਕੱਲਾ ਰਹਿੰਦਾ ਸੀ ਜੀ, ਕਿਸੇ ਨੂੰ ਬੁਲਾਉਂਦਾ ਨਹੀਂ ਸੀ ਜੀ।
ਜੀ।
ਔਰ ਡਿਪਰੈਸ਼ਨ 'ਚ ਰਹਿੰਦਾ ਸੀ।
ਕੀ ਕਾਰਨ ਕੀ ਸੀਗਾ ਜੀ?
ਕੋਈ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਨਹੀਂ, ਕੋਈ ਪਰਿਵਾਰ 'ਚ ਪਹਿਲਾਂ ਵੀ ਕੋਈ ਇੱਕ ਰਿਸ਼ਤੇਦਾਰ ਦੀ ਮੌਤ ਹੋਣ ਦਾ ਕਾਰਨ ਦੱਸਿਆ?
ਹਾਂਜੀ, ਉਹ ਥੋੜਾ ਜਿਹਾ ਟੈਨਸ਼ਨ ਲੈਂਦਾ ਸੀ, ਇੱਕ ਦੋ ਮੌਤਾਂ ਹੋਈਆਂ, ਬਸ ਆਹੀ ਸੋਚਦਾ ਰਹਿੰਦਾ ਸੀ, ਕਹਿੰਦਾ ਇਹਨਾਂ ਦੀ ਕਿਵੇਂ ਮੌਤ ਹੋਈ ਹੈ ਕਿਵੇਂ, ਬਸ ਆਹੀ ਗੱਲ ਉਹ ਵੀ ਇਹ ਕਰਕੇ ਗਿਆ ਰੱਸਾ।
ਜੀ। ਕਿੰਨੀ ਕੁ ਉਮਰ ਸੀ ਜੀ, ਕਿਵੇਂ ਦੀ?
ਉਮਰ ਜੀ 24 25 ਸਾਲ ਸੀ ਉਮਰ ਜੀ।
ਵਿਆਹ ਹੋਇਆ ਸੀ ਕਿ ਨਹੀਂ ਜੀ?
ਨਹੀਂ, ਕੁਆਰਾ ਸੀ ਜੀ।
ਡੈਡ ਕੇਸ ਹੈ, ਕੀ ਕਾਰਨ ਹੈ ਜੀ?
ਇਹ ਇੱਕ ਚੰਦਨ ਸੋਨੀ ਹੈ, 26 ਕੁ ਸਾਲ ਦੀ ਉਮਰ ਹੈ ਤੇ ਪੰਜ ਪੀਰ ਦਾ ਰਹਿਣ ਵਾਲਾ ਹੈ। ਇਹਨੇ ਮਤਲਬ ਸੁਸਾਈਡ ਕੀਤੀ ਹੈ, ਫਾਹਾ ਲੈ ਕੇ ਸੁਸਾਈਡ ਕੀਤੀ। ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ। ਬਰੋਡ ਡੈਡ ਸੀਗਾ ਇੱਥੇ ਜਦੋਂ ਲਿਆ ਗਿਆ ਸੀ, ਉਦੋਂ ਦੀ ਡੈਥ ਹੋ ਚੁੱਕੀ ਸੀ।
ਨੇ ਕੱਲ੍ਹ ਆਤਮ ਹੱਤਿਆ ਕੀਤੀ ਸੀ, ਕੀ ਕਾਰਵਾਈ ਹੈ ਉਹਦੇ 'ਚ ਜੀ?
ਉਹਦੀ 174 ਸੀਆਰਪੀਸੀ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਕੀ ਕਾਰਵਾਈ, ਕਿਵੇਂ ਮੌਤ ਹੋਈ ਸੀ ਉਹਦੀ, ਕੀ ਕਾਰਨ ਸੀਗਾ ਜੀ?
ਉਹਦੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਉਹ ਪਿਛਲੇ 5-6 ਮਹੀਨੇ ਤੋਂ ਮਤਲਬ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਚੁੱਪਚਾਪ ਰਹਿੰਦਾ ਸੀ।
ਕੀ ਕਾਰਨ ਉਹ ਕੀ ਸੀਗਾ? ਕੋਈ ਉਹਦੇ ਪਰਿਵਾਰ 'ਚ ਕੋਈ ਪਹਿਲਾਂ ਵੀ ਕੋਈ ਦੋ ਮੌਤਾਂ ਹੋਈਆਂ ਜੀ ਕੋਈ?
ਨਹੀਂ, ਇਸ ਬਾਰੇ ਨਹੀਂ ਉਹਨਾਂ ਨੇ ਮੈਨੂੰ ਕੋਈ ਕਲੀਅਰ ਕੀਤਾ।
ਤੇ ਕੀ ਕਾਰਵਾਈ ਕੀ ਕੀਤੀ ਫਿਰ ਤੁਸੀਂ?
174 ਦੀ ਕਾਰਵਾਈ ਕਰ ਰਹੇ ਹਾਂ।
ਕਿਹਦੇ ਬਿਆਨਾਂ ਤੇ ਕਾਰਵਾਈ ਹੋਈ?
ਉਹਦੇ ਬ੍ਰਦਰ ਹੈ ਜੀ ਰਾਹੁਲ ਕੁਮਾਰ ਦੇ ਬਿਆਨ ਤੇ 174 ਦੀ ਕਾਰਵਾਈ ਕਰ ਰਹੇ ਹਾਂ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।